ਬਹੁਤ ਸਾਰੇ ਭੈਣ ਭਰਾ ਮਿਲਦੇ ਆ, ਬਹੁਤ ਸਾਰੇ ਭੈਣ ਭਰਾ ਆਪਣੇ ਬਾਰੇ ਦੱਸਦੇ ਆ ਵੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਨੇ ਅਤੇ ਅਸੀਂ ਇਹਨਾਂ ਦੁੱਖਾਂ ਤੋਂ ਛੁਟਕਾਰੇ ਦੇ ਲਈ ਕੋਈ ਕੰਮ ਰਹਿਣ ਹੀ ਨਹੀਂ ਦਿੱਤਾ। ਕਈ ਵਾਰ ਕਈ ਲੋਕ ਤਾਂ ਅਜਿਹੇ ਕੰਮ ਵੀ ਕਰ ਲੈਂਦੇ ਆ ਜਿਨ੍ਹਾਂ ਨੂੰ ਉਹਨਾਂ ਦਾ ਮਨ ਨਹੀਂ ਮੰਨਦਾ, ਪਰ ਫਿਰ ਵੀ ਕਹਿੰਦੇ ਆ ਵੀ ਚਲੋ ਸਾਡੀ ਜ਼ਿੰਦਗੀ ਦੇ ਵਿੱਚੋਂ ਇਹ ਦੁੱਖ ਤਕਲੀਫ ਤੋਂ ਸਾਡਾ ਖਹਿੜਾ ਛੁੱਟੇ। ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਵੀ ਕਰਨ ਲੱਗ ਜਾਂਦੇ ਆ, ਪਰ ਫਿਰ ਵੀ ਹੱਲ ਨਹੀਂ ਹੁੰਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਨੁਕਤਾ, ਜਿਹੜਾ ਉਪਾਅ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਆ ਨਾ, ਇਹ ਕਦੇ ਵੀ ਖਾਲੀ ਨਹੀਂ ਜਾਂਦਾ, ਇਸ ਦਾ ਅਸਰ ਹੋਣਾ ਹੀ ਹੁੰਦਾ ਹੈ। ਤਾਂ ਉਹ ਫਿਰ ਕਿਹੜਾ ਉਪਾਅ ਹੈ, ਕਿੰਜ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਅਤੇ ਜੇਕਰ ਤੁਸੀਂ ਆਪਣੇ ਕਿਸੇ ਭੈਣ ਭਰਾ, ਦੋਸਤ, ਮਿੱਤਰ ਜਾਂ ਕਿਸੇ ਆਂਢ ਗੁਆਂਢ ਦਾ ਜਿਹਦਾ ਦਿਲੋਂ ਤੁਸੀਂ ਭਲਾ ਕਰਨਾ ਚਾਹੁੰਦੇ ਆ ਨਾ, ਉਹਨੂੰ ਵੀ ਅੱਜ ਦੇ ਇਸ ਨੁਕਤੇ ਬਾਰੇ ਜ਼ਰੂਰ ਦੱਸਿਓ, ਆਪ ਕੋਲ ਬੈਠ ਕੇ ਸਮਝਾਇਓ, ਕਿਉਂਕਿ ਇਹਦੇ ਤੋਂ ਵੱਡਾ ਕੋਈ ਪੁੰਨ ਨਹੀਂ ਅਤੇ ਇਹ ਪੁੰਨ ਕਰਕੇ ਉਹਦਾ ਤਾਂ ਭਲਾ ਹੋਵੇਗਾ ਹੀ ਹੋਵੇਗਾ, ਪਰ ਸਾਡਾ ਆਪਣਾ ਵੀ ਬਹੁਤ ਭਲਾ ਹੋ ਜਾਣਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਨ ਜਾ ਰਹੇ ਹਾਂ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਦੇਖੋ ਜੀ, ਕਈ ਵਾਰ ਜ਼ਿੰਦਗੀ ਦੇ ਵਿੱਚ ਐਸਾ ਸਮਾਂ ਆਉਂਦਾ ਹੈ ਕਿ ਬੰਦਾ ਚਾਰੇ ਪਾਸਿਆਂ ਤੋਂ ਹਾਰ ਜਾਂਦਾ, ਕੋਈ ਵੀ ਸਾਥ ਨਹੀਂ ਦਿੰਦਾ, ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਤਾਂ ਇੱਥੇ ਗੁਰੂ ਪਿਆਰ ਵਾਲੇ, ਗੁਰੂ ਦੇ ਉੱਤੇ ਭਰੋਸਾ ਰੱਖਣ ਵਾਲੀਆਂ ਰੱਬੀ ਰੂਹਾਂ, ਰੰਗ ਰਤੜੀਆਂ ਰੂਹਾਂ ਪੂਰੇ ਮਾਣ ਦੇ ਨਾਲ ਦੱਸਦੀਆਂ ਨੇ ਕਿ ਜੇਕਰ ਤੇਰੀ ਕਿਤੇ ਵੀ ਸੁਣਵਾਈ ਨਹੀਂ ਨਾ ਹੋ ਰਹੀ, ਤੂੰ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਨਿਮਾਣਾ ਹੋ ਕੇ ਝੁਕ ਜਾ, ਅਰਦਾਸ ਬੇਨਤੀ ਕਰ, ਤਰਲਾ ਕਰ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਤਾਕਤ ਆ, ਅਰਦਾਸ ਦੇ ਵਿੱਚ ਬਹੁਤ ਪਾਵਰ ਆ ਅਤੇ ਅਰਦਾਸ ਸਾਡੇ ਸ਼ਬਦਾਂ ਦੀ ਮੁਹਤਾਜ ਨਹੀਂ, ਅਰਦਾਸ ਸਾਡੇ ਧੁਰ ਅੰਦਰੋਂ ਹੋਣੀ ਚਾਹੀਦੀ ਆ। ਮਨ ਅੰਦਰੋਂ ਨਿਕਲੀ ਹੋਈ ਅਰਦਾਸ ਝੱਟ ਹੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੱਕ ਪਹੁੰਚਦੀ ਆ। ਤਾਂ ਗੁਰੂ ਪਿਆਰ ਦੇ ਵਿੱਚ ਜੁੜੀਆਂ ਹੋਈਆਂ ਰੱਬੀ ਰੂਹਾਂ ਦੱਸਦੀਆਂ ਨੇ ਕਿ ਭਾਈ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਦੀ ਘੜੀ ਆਉਂਦੀ ਆ ਨਾ, ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕਰੋ। ਅਤੇ ਅਰਦਾਸ ਬੇਨਤੀ ਵੀ ਕਦੋਂ ਕਰਨੀ ਆ? ਅੰਮ੍ਰਿਤ ਵੇਲੇ ਦੇ ਵਿੱਚ। ਮਹਾਂਪੁਰਖ ਜੀ ਤਾਂ ਸਿੱਧਾ ਸਿੱਧਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਜੇਕਰ ਤੁਸੀਂ ਆਪਣਾ ਭਲਾ ਚਾਹੁੰਦੇ ਆ ਜਾਂ ਫਿਰ ਆਪਣੇ ਕਿਸੇ ਭੈਣ ਭਰਾ, ਦੋਸਤ, ਮਿੱਤਰ ਦਾ ਭਲਾ ਕਰਨਾ ਚਾਹੁੰਦੇ ਆ ਨਾ, ਉਹਨੂੰ ਨਾਮ ਦੇ ਨਾਲ ਜੋੜੋ, ਉਹਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜੋ, ਉਹਨੂੰ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜੋ, ਉਹਨੂੰ ਅਰਦਾਸ ਦੀ ਤਾਕਤ ਬਾਰੇ ਦੱਸੋ। ਤਾਂ ਦੇਖਣਾ ਜਦੋਂ ਇਹ ਸਾਰੀਆਂ ਦਾਤਾਂ ਸਾਡੀ ਜ਼ਿੰਦਗੀ ਦੇ ਵਿੱਚ ਆ ਗਈਆਂ, ਅਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ, ਤਾਂ ਸਾਡਾ ਭਲਾ ਉਸੇ ਵੇਲੇ ਤੋਂ ਹੀ ਹੋਣਾ ਸ਼ੁਰੂ ਹੋ ਜਾਣਾ ਹੈ। ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਅੰਮ੍ਰਿਤ ਵੇਲੇ ਦੇ ਵਿੱਚ ਇੰਨੀ ਤਾਕਤ ਆ, ਇੰਨੀ ਪਾਵਰ ਆ ਨਾ ਕਿ ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਆ, ਉਹਨਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦੋਵਾਂ ਹੱਥਾਂ ਦੇ ਨਾਲ ਮਿਹਰ ਕਰਦੇ ਨੇ, ਦੋਵਾਂ ਹੱਥਾਂ ਦੇ ਨਾਲ ਉਹਦੀ ਝੋਲੀ ਦੇ ਵਿੱਚ ਖੁਸ਼ੀਆਂ ਬਰਕਤਾਂ ਪਾਉਂਦੇ ਨੇ। ਰੱਬੀ ਰੂਹਾਂ ਤਾਂ ਇੱਥੋਂ ਤੱਕ ਕਹਿੰਦੀਆਂ ਕਿ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਪ ਸਭ ਦਾ ਦਰਵਾਜ਼ਾ ਖੜਕਾਉਂਦੇ ਨੇ। ਜੋ ਤਾਂ ਉੱਠ ਪੈਂਦੇ ਨੇ, ਉਹ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਖਜ਼ਾਨਿਆਂ ਦੀਆਂ ਚਾਬੀਆਂ ਸਾਂਭ ਲੈਂਦੇ ਨੇ, ਪਰ ਜਿਹੜੇ ਸੁੱਤੇ ਰਹਿੰਦੇ ਨੇ ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਵੱਡੀ ਕਿਰਪਾ ਆਪਣੇ ਹੱਥੋਂ ਗਵਾ ਲੈਂਦੇ ਨੇ। ਕਿਉਂਕਿ ਜੋ ਵੀ ਬੰਦਾ ਅੰਮ੍ਰਿਤ ਵੇਲੇ ਦੇ ਨਾਲ ਜੁੜ ਗਿਆ, ਨਾਮ ਦੇ ਨਾਲ ਜੁੜ ਗਿਆ, ਉਹਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਤਾਂ ਉਹਨੂੰ ਮੰਗਣ ਵਾਲੇ ਤੋਂ ਵੰਡਣ ਵਾਲਾ ਬਣਾ ਦਿੰਦੇ ਆ ਕਿ ਲੈ ਭਾਈ ਆਪ ਵਰਤ ਤੇ ਭਾਵੇਂ ਵੰਡ, ਇਹ ਤੇਰੀ ਮਰਜ਼ੀ ਆ। ਉਹਨੂੰ ਵੰਡਣ ਵਾਲਾ ਬਣਾ ਦਿੰਦੇ ਆ। ਪਰ ਹੁਣ ਇੱਥੇ ਇਸ ਗੱਲ ਨੂੰ ਗਲਤ ਤਰੀਕੇ ਦੇ ਨਾਲ ਨਹੀਂ ਲੈਣਾ। ਇਹ ਨਹੀਂ ਸੋਚਣਾ ਵੀ ਸਿਰਫ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਹੀ ਜਪਣਾ ਹੈ ਅਤੇ ਨਾਮ ਜਪਣ ਦੇ ਨਾਲ ਸਾਨੂੰ ਸਭ ਕੁਝ ਮਿਲ ਜਾਵੇਗਾ, ਸਾਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ, ਬਸ ਸਾਰਾ ਦਿਨ ਨਾਮ ਜਪਦੇ ਰਹੀਏ। ਤਾਂ ਇਹ ਵੀ ਗੱਲ ਠੀਕ ਨਹੀਂ, ਕਿਉਂਕਿ ਦੇਖੋ ਜੀ, ਸਾਡੇ ਗੁਰੂ ਦਾ ਪਹਿਲਾ ਉਪਦੇਸ਼ ਕੀ ਆ? ਕਿਰਤ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਪਹਿਲਾਂ ਹੱਕ ਸੱਚ ਦੀ ਕਿਰਤ ਕਰਨੀ ਆ, ਫਿਰ ਨਾਮ ਜਪਣਾ ਹੈ। ਨਾਮ ਜਪਦੇ ਆ ਨਾ ਜਦੋਂ, ਨਾਮ ਜਪਣ ਦੇ ਨਾਲ ਸਾਡੇ ਰਸਤੇ, ਸਾਡੇ ਰਾਹ ਸਾਫ਼ ਹੁੰਦੇ ਆ, ਸਾਨੂੰ ਸਹੀ ਰਾਹ ਦਿਸਣਾ ਸ਼ੁਰੂ ਹੋ ਜਾਂਦਾ ਹੈ, ਸਾਡੇ ਦਿਮਾਗ ਦੇ ਉੱਤੇ ਪਏ ਪਰਦੇ ਦੂਰ ਹੋ ਜਾਂਦੇ ਆ। ਹੁਣ ਕਈ ਵਾਰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਦੇ ਵਿੱਚੋਂ ਬਾਹਰ ਆਉਣ ਦਾ ਕੋਈ ਰਾਹ ਹੀ ਨਹੀਂ ਲੱਭਦਾ, ਪਰ ਜੇਕਰ ਅਸੀਂ ਟਿਕਾ ਕੇ ਬੈਠੀਏ, ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ, ਗੁਰਬਾਣੀ ਦਾ ਪਾਠ ਧਿਆਨ ਦੇ ਨਾਲ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰੀਏ, ਤਾਂ ਸਾਡੀ ਉਸੇ ਹੀ ਦੁੱਖ ਤਕਲੀਫ ਦਾ ਹੱਲ ਸਾਨੂੰ ਉਸੇ ਵੇਲੇ ਮਿਲ ਜਾਂਦਾ ਹੈ, ਉਸੇ ਵੇਲੇ ਹੀ ਮਿਲ ਜਾਂਦਾ ਹੈ। ਸੋ ਇਸ ਕਰਕੇ ਨਾਮ ਆਪਾਂ ਇਸ ਕਰਕੇ ਜਪਣਾ ਹੈ ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦਾ ਦੱਸਿਆ ਹੋਇਆ ਰਸਤਾ ਸਾਨੂੰ ਦਿਸ ਸਕੇ, ਸਤਿਗੁਰ ਸੱਚੇ ਪਾਤਸ਼ਾਹ ਦੇ ਦਿਖਾਏ ਰਸਤੇ ਦੇ ਉੱਤੇ ਚੱਲ ਸਕੀਏ। ਤਾਂ ਕਿਰਤ ਵੀ ਕਰਨੀ ਹੈ, ਨਾਮ ਵੀ ਜਪਣਾ ਹੈ ਅਤੇ ਤੀਜਾ ਉਪਦੇਸ਼ ਹੈ ਵੰਡ ਕੇ ਛਕਣਾ। ਜੋ ਵੀ ਸਾਡੀ ਹੱਕ ਸੱਚ ਦੀ ਕਿਰਤ ਕਮਾਈ ਹੈ ਨਾ, ਉਹਦੇ ਵਿੱਚੋਂ ਥੋੜੇ ਚੋਂ ਥੋੜਾ ਵੀ ਵੰਡਣ ਦੀ ਕੋਸ਼ਿਸ਼ ਕਰਨੀ ਹੈ, ਥੋੜੇ ਚੋਂ ਥੋੜਾ ਵੀ ਭਲੇ ਦੇ ਕੰਮਾਂ ਦੇ ਵਿੱਚ ਲਾਉਣਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਸਦਾ ਹੀ ਮਿਹਰਬਾਨ ਨੇ, ਸਦਾ ਹੀ ਦਿਆਲ ਨੇ। ਤਾਂ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਵਧੀਆ ਵਧੀਆ ਚਾਹੁੰਦੇ ਆ, ਜਾਂ ਆਪਣੇ ਕਿਸੇ ਭੈਣ ਭਰਾ ਦੀ ਜ਼ਿੰਦਗੀ ਦੇ ਵਿੱਚ ਵਧੀਆ ਚਾਹੁੰਦੇ ਆ ਵੀ ਉਹਦੀ ਜ਼ਿੰਦਗੀ ਦੇ ਵਿੱਚ ਸੁੱਖ ਹੋਣ, ਤਾਂ ਫਿਰ ਬਸ ਆਹ 4-5 ਗੱਲਾਂ ਦਾ ਧਿਆਨ ਰੱਖਣਾ। ਪਹਿਲਾ, ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲਾ ਸੰਭਾਲਣਾ, ਭਾਵ ਕਿ ਨਾਮ ਜਪਣਾ, ਗੁਰਬਾਣੀ ਦਾ ਪਾਠ ਕਰਨਾ, ਗੁਰੂ ਉਪਦੇਸ਼ ਦੇ ਨਾਲ ਜੁੜਨਾ। ਜੋ ਗੁਰੂ ਸਾਹਿਬ ਜੀ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਨਾ, ਉਹਨਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਨੀ। ਸਾਡੇ ਵੱਲੋਂ ਇੱਕ ਕੋਸ਼ਿਸ਼ ਹੋਵੇ, ਬਾਕੀ ਤਾਂ ਸਾਰੀ ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਆਪੇ ਹੀ ਕਰ ਦਿੰਦੇ ਨੇ। ਗੁਰੂ ਘਰ ਜਾ ਕੇ ਸੇਵਾ ਕਰਨੀ, ਸਰਬੱਤ ਦੇ ਭਲੇ ਦੀ ਅਰਦਾਸ ਕਰਨੀ। ਜਦੋਂ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਫਿਰ ਸਾਨੂੰ ਆਪਣੇ ਲਈ ਅਰਦਾਸ ਕਰਨ ਦੀ ਲੋੜ ਹੀ ਨਹੀਂ ਪੈਂਦੀ। ਅਤੇ ਅਰਦਾਸ ਦੇ ਵਿੱਚ ਬਹੁਤ ਤਾਕਤ ਆ, ਬਹੁਤ ਪਾਵਰ ਆ। ਧੁਰ ਅੰਦਰੋਂ ਨਿਕਲੀ ਹੋਈ ਅਰਦਾਸ ਬੇਨਤੀ ਸਿੱਧਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੱਕ ਪਹੁੰਚਦੀ ਆ। ਤਾਂ ਫਿਰ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਜੋ ਵੀ ਦਿਲ ਦੇ ਪਰਦੇ ਆ ਨਾ, ਜਾਂ ਦਿਲ ਦਾ ਜੋ ਵੀ ਦਰਦ ਆ, ਦੁੱਖ ਆ, ਉਹ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਰੱਖ ਦੇਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ, ਤੁਸੀਂ ਜਾਣੋ ਕਿ ਹੁਣ ਇਸ ਮੁਸੀਬਤ ਵਿੱਚੋਂ, ਇਸ ਮੁਸ਼ਕਲ ਵਿੱਚੋਂ ਮੈਨੂੰ ਕਿੰਜ ਬਾਹਰ ਕੱਢਣਾ ਹੈ। ਜਦੋਂ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਅਰਦਾਸਾਂ ਬੇਨਤੀਆਂ ਕਰਾਂਗੇ, ਜੇ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ, ਕੰਮਕਾਰ ਨਹੀਂ ਮਿਲ ਰਿਹਾ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਅੱਗੇ ਫਰਿਆਦ ਕਰੋ, ਮਿੰਨਤਾਂ ਕਰੋ, ਤਰਲੇ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਮਿਹਨਤ ਕਰਨੀ ਚਾਹੁੰਦਾ ਹਾਂ, ਕਿਰਤ ਕਰਨੀ ਚਾਹੁੰਦਾ ਹਾਂ, ਤੁਸੀਂ ਮੈਨੂੰ ਰਾਹ ਦਿਖਾਓ। ਜੇ ਕੰਮਕਾਰ ਮਿਲ ਗਿਆ, ਇਹ ਕੰਮਕਾਰ ਸਹੀ ਤਰੀਕੇ ਦੇ ਨਾਲ ਚੱਲ ਨਹੀਂ ਰਿਹਾ, ਤਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਤਰਲੇ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰੋ, ਸਹੀ ਰਸਤਾ ਦਿਖਾਓ। ਸੋ ਜ਼ਿੰਦਗੀ ਦੇ ਵਿੱਚ ਭਾਵੇਂ ਦੁੱਖ ਹੋਵੇ, ਸੁੱਖ ਹੋਵੇ, ਅਰਦਾਸ ਦਾ ਪੱਲਾ ਕਦੇ ਨਹੀਂ ਛੱਡਣਾ, ਆਪਣਾ ਅੰਮ੍ਰਿਤ ਵੇਲਾ ਨਹੀਂ ਖੁੰਝਣ ਦੇਣਾ, ਅੰਮ੍ਰਿਤ ਵੇਲੇ ਦਾ ਨਾਮ ਨਹੀਂ ਖੁੰਝਣ ਦੇਣਾ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਦੋਵਾਂ ਹੱਥਾਂ ਦੇ ਨਾਲ ਹੀ ਸਾਡੇ ਉੱਤੇ ਮਿਹਰਾਂ ਬਰਕਤਾਂ ਕਰਦੇ ਨੇ। ਇਹ ਗੱਲ ਭਾਵੇਂ ਲਿਖ ਕੇ ਰੱਖ ਲਓ। ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ, ਰੰਗ ਰਤੜੀਆਂ ਰੂਹਾਂ ਪੂਰੇ ਮਾਣ ਨਾਲ, ਦਾਅਵੇ ਨਾਲ ਇਹ ਗੱਲ ਕਹਿੰਦੀਆਂ ਨੇ ਕਿ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ, ਨਾਮ ਜਪਣਾ ਸ਼ੁਰੂ ਕਰੋ, ਆਪਣੇ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰਨੇ ਸ਼ੁਰੂ ਕਰੋ, ਤਾਂ ਗੁਰੂ ਸਾਹਿਬ ਜੀ ਉਸੇ ਵੇਲੇ ਭਲਾ ਕਰਨਗੇ। ਅਤੇ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੇ ਲਈ ਜਾਂ ਨਾਮ ਜਪਣ ਦੇ ਲਈ ਕਿਸੇ ਖਾਸ ਦਿਨ, ਮਹੀਨੇ, ਵਾਰ ਦੀ ਉਡੀਕ ਕਰਨ ਦੀ ਲੋੜ ਨਹੀਂ। ਜਿਸ ਦਿਨ ਤੋਂ ਵੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਗੁਰੂ ਘਰ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਭਾਵ ਕਿ ਆਪਣੇ ਗੁਰੂ ਦੇ ਗੁਰਬਾਣੀ ਦੇ ਲੜ ਲੱਗ ਗਏ ਨਾ, ਉਸੇ ਦਿਨ ਤੋਂ ਭਲਾ ਹੋ ਜਾਣਾ ਹੈ। ਤੇ ਫਿਰ ਆਓ ਇਹ ਸ਼ੁਰੂਆਤ ਕੱਲ ਤੋਂ ਹੀ ਕਰੀਏ, ਕੱਲ ਤੋਂ ਨਹੀਂ ਕਰਨੀ, ਪਰਸੋਂ ਤੋਂ ਕਰੋ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਕਿ ਸਤਿਗੁਰ ਸੱਚੇ ਪਾਤਸ਼ਾਹ ਇਹ ਕਿਰਪਾ ਮੇਰੇ ਤੇ ਰੋਜ਼-ਰੋਜ਼ ਕਰੋ, ਮੈਂ ਅੰਮ੍ਰਿਤ ਵੇਲੇ ਉੱਠਾਂ, ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਦੇ ਗੁਣ ਗਾਵਾਂ, ਆਪ ਜੀ ਦੀ ਮਿੱਠੀ ਨਿੱਘੀ ਬਾਣੀ ਦਾ ਗਿਆਨ ਹਾਸਲ ਕਰਾਂ, ਗੁਰੂ ਘਰ ਜਾ ਕੇ ਸੇਵਾ ਸਿਮਰਨ ਕਰਾਂ। ਸਤਿਗੁਰ ਸੱਚੇ ਪਾਤਸ਼ਾਹ ਇਹ ਸਾਰੀ ਸੇਵਾ ਮੇਰੇ ਤੋਂ ਆਪ ਕਰਵਾ ਲਓ, ਕਿਉਂਕਿ ਤੁਹਾਡੀ ਕਿਰਪਾ ਤੋਂ ਬਿਨਾਂ ਇਹ ਸੇਵਾ ਮੈਂ ਨਹੀਂ ਕਰ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਇਹ ਸੇਵਾ ਬਖਸ਼ੋ। ਤਾਂ ਹੋ ਸਕਦਾ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਤਰਸ ਕਰ ਲੈਣ, ਸਾਡੇ ਵੀ ਕਰਮਾਂ ਦੇ ਵਰਕੇ। ਦੇਖੋ ਜੀ, ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਐਸੇ ਮੌਕੇ ਆਉਂਦੇ ਆ, ਐਸੇ ਹਾਲਾਤ ਸਥਿਤੀਆਂ ਬਣ ਜਾਂਦੀਆਂ ਨੇ ਜਿੱਥੇ ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ। ਸਾਡੇ ਉੱਤੇ ਦੁੱਖਾਂ ਦੇ ਪਹਾੜ ਟੁੱਟ ਪੈਂਦੇ ਨੇ, ਚਾਰੇ ਪਾਸਿਆਂ ਤੋਂ ਪਰੇਸ਼ਾਨੀਆਂ ਮੁਸੀਬਤਾਂ ਘੇਰ ਲੈਂਦੀਆਂ। ਤਾਂ ਕਈ ਮਨੁੱਖ ਇਸ ਵੇਲੇ ਦੇ ਵਿੱਚ ਹਿੰਮਤ ਹਾਰ ਜਾਂਦੇ ਆ, ਉਹਨਾਂ ਦਾ ਹੌਸਲਾ ਟੁੱਟ ਜਾਂਦਾ ਏ, ਉਹ ਦੁਖੀ ਹੋ ਕੇ ਇਹ ਸੋਚਦੇ ਆ ਵੀ ਹੁਣ ਮੇਰਾ ਕੀ ਬਣੇਗਾ। ਪਰ ਜਿਨ੍ਹਾਂ ਨੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਪੱਕਾ ਹੁੰਦਾ ਹੈ ਨਾ, ਉਹਨਾਂ ਦੀ ਹਿੰਮਤ ਹੌਸਲਾ ਨਹੀਂ ਡੋਲਦਾ। ਉਹਨਾਂ ਨੂੰ ਭਰੋਸਾ ਹੁੰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਹਮੇਸ਼ਾ ਮੇਰੇ ਨਾਲ ਆ। ਪਰ ਇਹ ਭਰੋਸਾ ਤਾਂ ਹੀ ਬਣੇਗਾ ਨਾ ਜਦੋਂ ਆਪਾਂ ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਾਂਗੇ, ਉਹਨਾਂ ਦੇ ਉੱਤੇ ਭਰੋਸਾ ਕਰਾਂਗੇ। ਯਾਦ ਕਰਨਾ ਅਤੇ ਭਰੋਸਾ ਕਰਨਾ ਸਭ ਤੋਂ ਜ਼ਰੂਰੀ ਚੀਜ਼ ਹੈ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ। ਜੇ ਸਾਡਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਪੱਕਾ ਹੈ, ਕਾਇਮ ਆ, ਤਾਂ ਕੋਈ ਸਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਵੱਡੇ ਤੋਂ ਵੱਡਾ ਦੁੱਖ ਆ ਜੇ, ਮੁਸੀਬਤ ਆ ਜਾਵੇ, ਅਸੀਂ ਉਹਦੇ ਵਿੱਚੋਂ ਬਾਹਰ ਆ ਜਾਵਾਂਗੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੀ ਸਹਾਇਤਾ ਕਰਨੀ ਆ। ਸਾਰੀ ਦੁਨੀਆ ਸਾਥ ਛੱਡ ਜਾਵੇ, ਭੈਣ ਭਰਾ, ਦੋਸਤ ਮਿੱਤਰ, ਰਿਸ਼ਤੇਦਾਰ ਸਾਥ ਛੱਡ ਜਾਣ, ਪਰ ਸਤਿਗੁਰ ਸੱਚੇ ਪਾਤਸ਼ਾਹ ਸਾਡਾ ਸਾਥ ਕਦੇ ਨਹੀਂ ਛੱਡਦੇ। ਉਹ ਹਮੇਸ਼ਾ ਹੀ ਆਪਣੇ ਬੱਚਿਆਂ ਦੇ ਅੰਗ ਸੰਗ ਰਹਿੰਦੇ ਆ। ਇਦਾਂ ਹੀ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਦੇ ਆ, ਜਿਹਨੂੰ ਸੁਣ ਕੇ ਤੁਹਾਡਾ ਆਪਣੇ ਪ੍ਰਮਾਤਮਾ ਦੇ ਉੱਤੇ ਭਰੋਸਾ ਹੋਰ ਵੀ ਪੱਕਾ ਹੋ ਜਾਵੇਗਾ। ਤੁਹਾਡਾ ਮਨ ਕਦੇ ਵੀ ਦੁੱਖ, ਰੋਗ, ਮੁਸੀਬਤ ਨੂੰ ਦੇਖ ਕੇ ਡੋਲੇਗਾ ਨਹੀਂ। ਇਦਾਂ ਹੀ ਕਹਿੰਦੇ ਇੱਕ ਮਨੁੱਖ ਹਰ ਵੇਲੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦਾ ਅਤੇ ਇੱਕੋ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਜੀ ਮੈਨੂੰ ਦਰਸ਼ਨ ਦਿਓ। ਕਹਿੰਦੇ ਇੱਕ ਦਿਨ ਪ੍ਰਮਾਤਮਾ ਉਹਦੀ ਭਗਤੀ ਤੋਂ ਖੁਸ਼ ਹੋ ਗਏ ਅਤੇ ਉਹਨੂੰ ਦਰਸ਼ਨ ਦੇਣ ਆ ਗਏ। ਦਰਸ਼ਨ ਦੇ ਕੇ ਕਿਹਾ ਕਿ ਦੱਸ ਪੁੱਤਰ, ਤੈਨੂੰ ਕੀ ਚਾਹੀਦਾ ਏ? ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਪਰਮਪਿਤਾ ਪਰਮਾਤਮਾ ਜੀ, ਮੈਨੂੰ ਕੋਈ ਵੀ ਦੁਨਿਆਵੀ ਦਾਤ ਨਹੀਂ ਚਾਹੀਦੀ, ਮੈਨੂੰ ਤੁਹਾਡਾ ਸਾਥ ਚਾਹੀਦਾ ਹੈ। ਬਸ ਤੁਸੀਂ ਹਰ ਦੁੱਖ ਸੁੱਖ ਦੇ ਵਿੱਚ ਮੇਰੇ ਨਾਲ ਰਹਿਣਾ, ਕਿਉਂਕਿ ਜੇ ਤੁਸੀਂ ਨਾਲ ਹੋ ਤਾਂ ਫਿਰ ਸਭ ਕੁਝ ਠੀਕ ਹੋਵੇਗਾ। ਤੇ ਕਹਿੰਦੇ ਪਰਮਾਤਮਾ ਬੜੇ ਖੁਸ਼ ਹੋਏ ਅਤੇ ਕਹਿਣ ਲੱਗੇ ਵੀ ਠੀਕ ਆ, ਮੈਂ ਤੈਨੂੰ ਵਰ ਦਿੰਨਾ ਵੀ ਮੈਂ ਹਰ ਘੜੀ ਹਰ ਸਥਿਤੀ ਦੇ ਵਿੱਚ ਤੇਰੇ ਨਾਲ ਹੋਵਾਂਗਾ। ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਮੈਂ ਇਸ ਤਰ੍ਹਾਂ ਕਿੰਜ ਮੰਨ ਲਵਾਂ ਕਿ ਤੁਸੀਂ ਮੇਰੇ ਨਾਲ ਹੋ, ਕੋਈ ਮੈਨੂੰ ਸਬੂਤ, ਕੋਈ ਨਿਸ਼ਾਨੀ ਦੱਸੋ। ਤਾਂ ਪ੍ਰਮਾਤਮਾ ਜੀ ਕਹਿਣ ਲੱਗੇ ਵੀ ਦੇਖ, ਜਦੋਂ ਤੂੰ ਚੱਲੇਗਾ, ਤੁਰੇਗਾ ਨਾ, ਤੇਰੇ ਕਦਮਾਂ ਦੇ ਨਿਸ਼ਾਨ ਦੇ ਨਾਲ ਨਾਲ ਦੋ ਕਦਮਾਂ ਦੇ ਨਿਸ਼ਾਨ ਹੋਰ ਬਣਨਗੇ ਅਤੇ ਉਹ ਦੋ ਕਦਮਾਂ ਦੇ ਨਿਸ਼ਾਨ ਮੇਰੇ ਹੋਣਗੇ, ਤੂੰ ਬੇਫਿਕਰ ਹੋ ਜਾਵੀਂ। ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਠੀਕ ਆ, ਦੇਖਦੇ ਆ ਕਿ ਤੁਸੀਂ ਆਪਣਾ ਵਾਅਦਾ ਕਿੰਨਾ ਨਿਭਾਉਂਦੇ ਹੋ। ਕਹਿੰਦੇ ਅਗਲਾ ਦਿਨ ਹੋਇਆ, ਚੱਲਦਾ ਜਾ ਰਿਹਾ ਸੀ, ਜਦੋਂ ਪਿੱਛੇ ਮੁੜ ਕੇ ਦੇਖਦਾ ਤਾਂ ਉਹਦੇ ਕਦਮਾਂ ਦੇ ਨਿਸ਼ਾਨ ਦੇ ਨਾਲ ਦੋ ਕਦਮਾਂ ਦੇ ਨਿਸ਼ਾਨ ਹੋਰ ਸੀ। ਤੇ ਕਹਿੰਦੇ ਬੜਾ ਖੁਸ਼ ਹੋਇਆ ਕਿ ਪਰਮ ਪਿਤਾ ਪਰਮਾਤਮਾ ਮੇਰੇ ਅੰਗ ਸੰਗ ਨੇ, ਮੇਰੇ ਨਾਲ ਨੇ, ਕੋਈ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਕਹਿੰਦੇ ਇਸੇ ਤਰ੍ਹਾਂ ਦਿਨ, ਮਹੀਨੇ, ਸਾਲ ਬੀਤ ਗਏ, ਹਾਲਾਤ ਸਥਿਤੀਆਂ ਬਦਲ ਗਈਆਂ, ਉਸ ਮਨੁੱਖ ਦੇ ਉੱਤੇ ਦੁੱਖ ਦੀ ਘੜੀ ਆ ਗਈ, ਮਾੜਾ ਸਮਾਂ ਆ ਗਿਆ ਅਤੇ ਮਾੜੇ ਸਮੇਂ ਦੇ ਵਿੱਚ ਸਾਰੇ ਦੋਸਤ ਮਿੱਤਰ, ਰਿਸ਼ਤੇਦਾਰ, ਭੈਣ ਭਰਾ ਸਾਥ ਛੱਡ ਗਏ। ਕਹਿੰਦੇ ਜਦ ਅੱਜ ਉਹਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹਦੇ ਪਿੱਛੇ ਕਦਮਾਂ ਦੇ ਨਿਸ਼ਾਨ ਹੀ ਨਹੀਂ ਸੀ। ਤੇ ਕਹਿੰਦੇ ਉਸ ਮਨੁੱਖ ਦੀ ਹਿੰਮਤ, ਹੌਸਲਾ ਟੁੱਟ ਗਿਆ। ਉਹਨੂੰ ਬੜਾ ਦੁੱਖ ਹੋਇਆ ਕਿ ਦੁਨੀਆ ਨੇ ਸਾਥ ਛੱਡਿਆ, ਕੋਈ ਗੱਲ ਨਹੀਂ, ਪਰ ਪਰਮ ਪਿਤਾ ਪਰਮਾਤਮਾ ਨੇ ਵੀ ਆਪਣਾ ਵਾਅਦਾ ਤੋੜ ਦਿੱਤਾ। ਪਰਮਾਤਮਾ ਜੀ ਤਾਂ ਕਹਿੰਦੇ ਸੀ ਕਿ ਮੈਂ ਹਮੇਸ਼ਾ ਤੇਰੇ ਅੰਗ ਸੰਗ ਆ, ਤੇਰੇ ਨਾਲ ਆ, ਪਰ ਅੱਜ ਉਹ ਵੀ ਮੇਰੇ ਨਾਲ ਨਹੀਂ ਆ। ਕਹਿੰਦੇ ਬੜਾ ਹੀ ਦੁਖੀ, ਗਿਲੇ ਸ਼ਿਕਵੇ ਸ਼ਿਕਾਇਤਾਂ ਕੀਤੀਆਂ, ਪਰਮਾਤਮਾ ਨੂੰ ਕਿਹਾ ਕਿ ਮੈਨੂੰ ਦਰਸ਼ਨ ਦਿਓ, ਮੈਂ ਤੁਹਾਡੇ ਤੋਂ ਕੁਝ ਸਵਾਲਾਂ ਦੇ ਜਵਾਬ ਮੰਗਣੇ ਆ। ਕਹਿੰਦੇ ਪਰਮਾਤਮਾ ਜੀ ਫਿਰ ਆਪਣੇ ਪਿਆਰੇ ਦੇ ਲਈ ਆ ਗਏ ਤੇ ਕਹਿੰਦੇ ਪਰਮਾਤਮਾ ਨੂੰ ਕਹਿਣ ਲੱਗਾ ਕਿ ਪਰਮਾਤਮਾ, ਤੁਸੀਂ ਵੀ ਇਹ ਦੁਨੀਆ ਵਰਗੇ ਨਿਕਲੇ, ਸੁੱਖ ਦੀ ਘੜੀ ਦੇ ਵਿੱਚ ਹਮੇਸ਼ਾ ਮੇਰੇ ਨਾਲ ਰਹੇ, ਪਰ ਜਦੋਂ ਹੀ ਦੁੱਖ ਦੀ ਘੜੀ ਆਈ ਤਾਂ ਇਹ ਦੁਨੀਆ ਦੇ ਵਾਂਗ ਮੇਰਾ ਸਾਥ ਛੱਡ ਕੇ ਪਾਸਾ ਵੱਟ ਲਿਆ। ਤੇ ਪਰਮਾਤਮਾ ਕਹਿਣ ਲੱਗੇ ਵੀ ਤੈਨੂੰ ਕਿਹਨੇ ਕਿਹਾ ਮੈਂ ਤੇਰਾ ਸਾਥ ਛੱਡਤਾ? ਮੈਂ ਤਾਂ ਹਮੇਸ਼ਾ ਤੇਰੇ ਨਾਲ ਆ, ਤੇਰੇ ਅੰਗ ਸੰਗ ਆ। ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਜੇ ਪਰਮਾਤਮਾ ਜੀ ਤੁਸੀਂ ਮੇਰੇ ਨਾਲ ਹੋ ਤੇ ਫਿਰ ਤੁਹਾਡੇ ਕਦਮਾਂ ਦੇ ਨਿਸ਼ਾਨ ਕਿੱਥੇ ਚਲੇ ਗਏ? ਹੁਣ ਮੈਨੂੰ ਤੁਹਾਡੇ ਕਦਮਾਂ ਦੇ ਨਿਸ਼ਾਨ ਦਿਸਦੇ ਹੀ ਨਹੀਂ। ਤਾਂ ਪਰਮਾਤਮਾ ਨੇ ਕਿਹਾ, ਮੇਰੇ ਕਦਮਾਂ ਦੇ ਨਿਸ਼ਾਨ ਤਾਂ ਹਰ ਵੇਲੇ ਤੇਰੇ ਨਾਲ ਨਾਲ ਚੱਲਦੇ ਆ। ਉਹ ਮਨੁੱਖ ਨੇ ਕਿਹਾ ਕਿ ਨਹੀਂ ਪਰਮਪਿਤਾ ਪਰਮਾਤਮਾ ਜੀ, ਦੁੱਖ ਦੀ ਘੜੀ ਦੇ ਵਿੱਚ ਸਿਰਫ ਤੇ ਸਿਰਫ ਮੇਰੇ ਪੈਰ ਆ, ਤੁਸੀਂ ਮੇਰਾ ਸਾਥ ਛੱਡ ਗਏ ਹੋ। ਤਾਂ ਪਰਮਪਿਤਾ ਪਰਮਾਤਮਾ ਨੇ ਕਿਹਾ, ਮੂਰਖਾ, ਜਦੋਂ ਸੁੱਖ ਦੀ ਘੜੀ ਸੀ ਨਾ, ਉਦੋਂ ਮੈਂ ਤੇਰੇ ਨਾਲ ਨਾਲ ਚੱਲਦਾ ਸੀ, ਇਸ ਕਰਕੇ ਤੈਨੂੰ ਮੇਰੇ ਕਦਮਾਂ ਦੇ ਨਿਸ਼ਾਨ ਦਿਸ ਰਹੇ ਸੀ। ਹੁਣ ਦੁੱਖ ਦੀ ਘੜੀ ਆਈ ਤਾਂ ਤੈਨੂੰ ਤਾਂ ਮੈਂ ਆਪਣੀ ਗੋਦ ਵਿੱਚ ਚੁੱਕ ਲਿਆ, ਤਾਂ ਜੋ ਇਹ ਦੁੱਖ ਦੀ ਘੜੀ ਤੇਰਾ ਵਾਲ ਵੀ ਵਿੰਗਾ ਨਾ ਕਰ ਪਵੇ। ਹੁਣ ਇਹ ਜੋ ਕਦਮਾਂ ਦੇ ਨਿਸ਼ਾਨ ਤੈਨੂੰ ਦਿਸਦੇ ਆ ਨਾ, ਇਹ ਸਿਰਫ ਮੇਰੇ ਆ, ਤੂੰ ਤਾਂ ਮੇਰੀ ਗੋਦ ਵਿੱਚ ਆ, ਤੈਨੂੰ ਫਿਕਰ ਚਿੰਤਾ ਕਿਸ ਗੱਲ ਦੀ? ਕਹਿੰਦੇ ਜਦੋਂ ਉਸ ਮਨੁੱਖ ਨੇ ਇਹ ਗੱਲ ਸੁਣੀ, ਬੜਾ ਸ਼ਰਮਿੰਦਾ ਹੋਇਆ, ਪ੍ਰਮਾਤਮਾ ਜੀ ਤੋਂ ਮਾਫੀ ਮੰਗੀ ਕਿ ਹੇ ਪਰਮਪਿਤਾ ਪਰਮਾਤਮਾ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਉੱਤੇ ਸ਼ੱਕ ਕੀਤਾ, ਤੁਹਾਡੀ ਕਿਰਪਾ ਉੱਤੇ ਸ਼ੱਕ ਕੀਤਾ। ਕਹਿੰਦੇ ਮਾਫੀਆਂ ਮੰਗਣ ਲੱਗਾ। ਤੇ ਇਹੋ ਗਲਤੀ ਆਪਾਂ ਕਰਦੇ ਹਾਂ, ਆਪਾਂ ਰੋਜ਼-ਰੋਜ਼ ਪਰਮਪਿਤਾ ਪਰਮਾਤਮਾ ਨੂੰ ਯਾਦ ਜ਼ਰੂਰ ਕਰਦੇ ਹਾਂ, ਪਰ ਆਪਣੇ ਪਰਮਾਤਮਾ ਦੇ ਉੱਤੇ ਭਰੋਸਾ ਨਹੀਂ ਕਰਦੇ। ਇਸੇ ਕਰਕੇ ਤਾਂ ਡੋਲ ਜਾਂਦੇ ਹਾਂ। ਪਰ ਜੇਕਰ ਸਾਡਾ ਭਰੋਸਾ ਪੱਕਾ ਹੋਵੇ ਤਾਂ ਫਿਰ ਕਦੇ ਵੀ ਸਾਡੀ ਹਿੰਮਤ ਹੌਸਲਾ ਡਗਮਗਾਉਂਦਾ ਨਹੀਂ, ਅਸੀਂ ਡੋਲਦੇ ਨਹੀਂ ਆ। ਫਿਰ ਤਾਂ ਸਾਨੂੰ ਪਤਾ ਹੋਵੇਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਨਾਲ ਆ। ਤਾਂ ਫਿਰ ਆਪਾਂ ਵੀ ਆਪਣਾ ਭਰੋਸਾ ਪੱਕਾ ਕਰਨਾ ਹੈ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਪ੍ਰਤੀ, ਤਾਂ ਹੀ ਸਾਡਾ ਬੇੜਾ ਪਾਰ ਹੋਵੇਗਾ। ਭਰੋਸੇ ਵਾਲਿਆਂ ਦੇ ਬੇੜੇ ਹਮੇਸ਼ਾ ਪਾਰ ਹੁੰਦੇ ਆਏ ਆ। ਤਾਂ ਭਰੋਸਾ ਰੱਖ ਕੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਕਦੇ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ। ਦੁੱਖ ਸੁੱਖ ਦੀ ਘੜੀ ਦੇ ਵਿੱਚ ਹਮੇਸ਼ਾ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਹੈ। ਪ੍ਰਮਾਤਮਾ ਹਰ ਵੇਲੇ ਸਾਡੇ ਅੰਗ ਸੰਗ ਆ। ਜਦੋਂ ਵੀ ਜ਼ਿੰਦਗੀ ਵਿੱਚ ਕੋਈ ਦੁੱਖ ਆਉਂਦਾ ਹੈ, ਮੁਸੀਬਤ ਆਉਂਦੀ ਹੈ, ਤਾਂ ਕਦੇ ਵੀ ਡੋਲਣਾ ਨਹੀਂ, ਇਹ ਦੁਨੀਆ ਵੱਲ ਨਹੀਂ ਭੱਜਣਾ, ਸਿੱਧੇ ਆਪਣੇ ਪਰਮਪਿਤਾ ਪਰਮਾਤਮਾ ਵੱਲ ਭੱਜਣਾ ਹੈ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਹੈ, ਸਤਿਗੁਰ ਸੱਚੇ ਪਾਤਸ਼ਾਹ ਹਰ ਥਾਂ ਤੇ ਰੱਖਿਆ ਕਰਨਗੇ। ਦੁੱਖ ਦੀ ਘੜੀ ਦੇ ਵਿੱਚ ਆਪਣਾ ਨਿਤਨੇਮ ਵਧਾ ਦੇਣਾ ਚਾਹੀਦਾ ਹੈ, ਭਾਵ ਕਿ ਜਿੰਨਾ ਕੁ ਪਹਿਲਾਂ ਯਾਦ ਕਰਦੇ ਆ ਨਾ, ਉਹਦੇ ਨਾਲੋਂ ਸਮਾਂ ਦੁੱਗਣਾ ਕਰ ਦਿਓ। ਜਿੰਨਾ ਉਸ ਚਿੰਤਾ ਬਾਰੇ ਸੋਚ ਸੋਚ ਕੇ ਪਰੇਸ਼ਾਨ ਹੁੰਦੇ ਆ, ਦੁੱਖ ਦੀ ਘੜੀ ਦੇ ਵਿੱਚ ਉਹ ਦੁੱਖ ਦੀ ਘੜੀ ਬਾਰੇ ਨਹੀਂ ਸੋਚਦੇ ਰਹਿਣਾ, ਪਰਮਾਤਮਾ ਬਾਰੇ ਸੋਚਣਾ ਹੈ। ਪਰਮਾਤਮਾ ਆਪੇ ਹੀ ਰਾਹ ਬਣਾ ਦੇਣਗੇ, ਜਿਹੜੇ ਰਾਹ ਸਾਨੂੰ ਉਸ ਦੁੱਖ ਮੁਸੀਬਤ ਦੇ ਵਿੱਚੋਂ ਬਾਹਰ ਕੱਢ ਦੇਣਗੇ। ਤਾਂ ਬਸ ਇਹ ਸਭ ਕੁਝ ਤਾਂ ਹੋਵੇਗਾ ਜਦੋਂ ਸਾਡਾ ਭਰੋਸਾ ਪੱਕਾ ਹੋਵੇਗਾ, ਸਾਡੀ ਰੋਜ਼-ਰੋਜ਼ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ।